ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਵਾਹਿਗੁਰੂ ਜੀ, ਲਓ ਜੀ, ਆਟਾ ਸਾਣ ਲਿਆ ਏ, ਹੁਣ ਆਟਾ ਗੁੰਨਦੇ ਹਾਂ ਅੱਜ। ਅੱਜ ਗੁੰਨਦੇ ਹਾਂ ਆਪਾਂ ਮਿੱਠਾ। ਲਓ ਜੀ, ਮਿੱਠਾ ਆਟਾ ਗੁੰਨਦੇ ਹਾਂ। ਆਟਾ ਗੁੰਨ ਕੇ ਇੰਨੇ ਰੱਖ ਦਿੰਦੇ, ਇੰਨੇ ਭਾਂਡੇ ਢਿੰਡੇ ਮਾਂਜ ਲੈਂਦੇ ਹਾਂ। ਮਾਂਜ ਮੂੰਜ ਕੇ ਕੰਮ ਨਿਬੇੜ ਕੇ ਹੁਣ ਲਾਉਂਦੇ ਹਾਂ ਆਪਾਂ ਪਰੌਂਠੇ, ਮਿੱਠੇ ਪਰੌਂਠੇ ਲਾਉਂਦੇ ਹਾਂ ਅੱਜ। ਅਤੇ ਲਓ ਜੀ, ਪਹਿਲਾਂ ਹੁਣ ਲਾ ਲਈਏ, ਫਿਰ ਮੈਂ ਗੈਸ 'ਤੇ ਲਾਉਂਦੀ ਸੀਗੀ, ਫਿਰ ਮੈਂ ਇਹਦੇ 'ਤੇ ਲਾ ਦੇਣੀ ਆ। ਇੱਧਰ ਲੈ ਆਇਆ ਮੈਂ ਜੁਗਾੜ, ਕੇਨੀ ਖੜ੍ਹੀ ਕਰੀ ਇਹਦੇ 'ਤੇ, ਤਵਾ ਨਹੀਂ ਸੈੱਟ ਆਉਂਦਾ, ਇਹ ਹਿੱਲੀ ਜਾਂਦਾ। ਇੱਕ ਤਾਂ ਇਹ ਇੱਕ ਪਾਸੇ ਗਲਾਸ ਧਰਦੀ ਹਾਂ, ਫਿਰ ਤਾਂ ਲੋਟ ਆਊ ਕੰਮ, ਨਹੀਂ ਫਿਰ ਇਹ ਤਵਾ ਹਿੱਲਦਾ ਜਦੋਂ ਪਰੌਂਠਾ ਪਾਉਂਦੀ ਹਾਂ। ਜਾਲੀ ਧਰੀ ਸੀਗੀ, ਉਹਦੇ ਨਾਲ ਸੇਕ ਘੱਟ ਲੱਗਦਾ, ਐਵੇਂ ਇਕੱਲਾ ਹੀ ਧਰਦੀ ਹਾਂ ਇੱਕਣ ਸੇਕ ਵਧੀਆ ਲੱਗਦਾ, ਜਾਲੀ ਨਾਲ ਘੱਟ ਲੱਗਦਾ। ਜੇ ਰੜਨੀਆਂ ਹੋਣ ਫਿਰ ਤਾਂ ਉਹਦੇ 'ਤੇ ਰੜਦੀਆਂ ਨੇ ਜਾਲੀ 'ਤੇ। ਅਤੇ ਲਓ ਜੀ, ਹੁਣ ਆਪਾਂ ਲਾ ਲਈਏ ਪਰੌਂਠੇ ਘਿਓ ਲਾ ਕੇ। ਇੱਕ ਤਾਂ ਘੁੰਮ ਜਾਂਦਾ, ਇੱਕ ਸਿਆਪਾ ਖਾਨਾ ਇਹਦਾ। ਇਹ ਵੀ ਪੱਤੀ ਵੱਢੂੰਗੀ ਹੁਣ ਇੱਕ ਦਿਨ, ਦੂਜੇ ਲੋਟ ਦਾ ਲਿਆਉਂਗੀ ਤਵਾ, ਚਾਹੇ ਮਹਿੰਗਾ ਹੀ ਆਵੇ ਭਾਵੇਂ, ਉਹ ਲਿਆਉਂਗੀ। ਇਹ ਰੱਖੂੰਗੀ ਗੈਸ 'ਤੇ ਅਤੇ ਦੂਜਾ ਪਲੇਨ ਲਿਆਉਂਗੀ ਤਲੇ ਵਾਲਾ ਇਹਦੇ ਉੱਤੇ ਧਰਨ ਵਾਸਤੇ। ਅਤੇ ਲਓ ਜੀ, ਹੁਣ ਲਾ ਲਈਏ ਆਪਾਂ ਪਰੌਂਠੇ ਲਗਾਤਾਰ ਲਾਹੋ ਲਾ ਕਰਕੇ, ਫਿਰ ਮਿਲਦੇ ਹਾਂ ਤੁਹਾਨੂੰ। ਤੇ ਲਓ ਜੀ, ਪਰੌਂਠੇ ਲਾ ਲਏ ਨੇ ਅਤੇ ਹੁਣ ਪਾ ਲਈਏ ਘਿਓ ਆਪਾਂ ਇੱਕ ਡੱਬੇ 'ਚ। ਘਿਓ ਕੜਛੀ ਨਾਲ ਪਾ ਲੈਣੀ ਆ, ਬਚਾ ਬਚਾ ਕੇ ਡੁੱਲ੍ਹ ਵੀ ਨਾ ਜਾਵੇ। ਅਤੇ ਇਹਨੂੰ ਰੱਖ ਦੇਣੀ ਇਹਨੇ ਫਰਿੱਜ 'ਚ, ਇਹਨੇ ਹੋ ਜੂ ਠੰਡਾ, ਇਹ ਜੰਮ ਜੂਗਾ ਫਿਰ। ਗਰਮ ਹੋਇਆ ਪਿਆ ਨਾ ਇੱਕ ਤਾਂ ਇਹ। ਅਤੇ ਭਰ ਲਿਆ, ਲਓ ਜੀ, ਡੱਬਾ ਭਰ ਲਿਆ, ਢੱਕਣ ਲਾ ਦਈਏ। ਇੱਧਰ ਲਾ ਲਏ ਪਰੌਂਠੇ ਆਪਾਂ, ਭਰ ਲਏ, ਉਹਨਾਂ ਨੂੰ ਬੰਨ ਲੈਂਦੇ ਹਾਂ, ਗੱਠ ਦੇ ਲਾਉਂਦੇ ਹਾਂ। ਗੱਠ ਦੇ ਕੇ, ਲਓ ਜੀ, ਗੱਠ ਦੇ ਲਈ ਆ। ਗੱਠ ਦੇ ਕੇ ਹੁਣ ਇਹ ਪਾ ਲਈਏ ਝੋਲੇ 'ਚ ਆਪਾਂ। ਝੋਲੇ 'ਚ ਪਾ ਕੇ ਰੱਖ ਦੇਣੀ ਆ, ਸਮਾਨ ਤਿਆਰ ਕਰਕੇ ਰੱਖ ਦੇਣੀ ਆ। ਘਿਓ ਫਿਰ ਚੱਕ ਲਾਂਗੇ ਜਦੋਂ ਤੁਰਾਂਗੇ ਇਹਨੇ।
ਹਾਲੇ ਚੱਲ ਮਾਂ ਕਿਹੜਾ ਬਾਹਲੀ ਚਲਾਉਣੀ ਆ ਆਪਾਂ ਨੇ, ਆਪਣੇ ਹੱਥ ਨਾਲ ਤੇਲ ਬਦਲ ਜੂ, ਫਿਰ ਆਪਾਂ ਨੂੰ ਐਂ ਹੋਊ ਵੀ ਹਾਂ, ਅਗਲਾ ਤਾਂ ਕਹਿੰਦਾ ਹੁੰਦਾ ਤੇਲ ਤਾਂ ਵਧੀਆ ਪਿਆ ਸੀ ਜਦ ਤਾਂ।
ਤੇ ਲੋ ਜੀ, ਆਪਾਂ ਗੱਡੀ ਦੀਆਂ ਗੱਲਾਂ ਕਰਦੇ ਸੀਗੇ, ਕਹਿੰਦੇ ਸਰਵਿਸ ਕਰਾ ਲਾਂਗੇ ਹੁਣ ਕਣਕ ਵੱਢ ਕੇ। ਯੂਨੀਵਰਸਿਟੀ ਲੰਘ ਗਏ ਆਪਾਂ ਲਾ। ਅਤੇ ਲੋ ਜੀ ਵਾਹਿਗੁਰੂ ਜੀ, ਆਪਾਂ ਕਿੱਥੇ ਚੱਲੇ ਹਾਂ, ਆਪਾਂ ਪਹੁੰਚ ਕੇ ਤੁਹਾਨੂੰ ਦੱਸਦੇ ਹਾਂ। ਇਹ ਗੁੰਟਾਸ ਪੈਲਸ ਸੀਗਾ, ਇਹ ਯੂਨੀਵਰਸਿਟੀ ਹੁਣ ਆਈ ਸੀਗੀ। ਅਤੇ ਲੋ ਜੀ, ਚੱਲੀਏ।
ਇਹ ਆਲੋਵਾਲ ਸੰਤ ਈਸਰ ਸਿੰਘ ਜੀ ਮਹਾਰਾਜ ਜੀਆਂ ਦਾ ਜਨਮ ਅਸਥਾਨ। ਤੇ ਲੋ ਜੀ ਵਾਹਿਗੁਰੂ ਜੀ ਪਹੁੰਚ ਗਏ ਆਪਾਂ। ਦੇਖੋ ਮੱਕੀ ਉਹ ਮੱਕੀ ਕਿੰਨੀ ਵਧੀਆ ਹਰਿਆਈ, ਮੈਂ ਕਹਿ ਰਹੀ ਸੀ ਕਿ ਮੈਂ ਕਿੰਨੀ ਹਰਿਆਈ ਆ ਇੱਧਰ।
ਵਧੀਆ ਚੱਲ।
ਤੇ ਲੋ ਜੀ ਪਹੁੰਚ ਗਏ ਆਪਾਂ। ਇੱਥੇ ਖੜਾਈਏ ਗੱਡੀ, ਗੱਡੀ ਖੜਾ ਕੇ ਚੱਲਦੇ ਹਾਂ ਅੰਦਰ। ਜਿਹੜੇ ਵੀਡੀਓ ਦੇਖਣਗੇ, ਜਿਨ੍ਹਾਂ ਨੂੰ ਪਤਾ ਉਹ ਤਾਂ ਕਮੈਂਟ ਕਰਕੇ ਦੱਸਣਗੇ ਕਿੱਥੇ ਆ, ਮੈਂ ਦੱਸਦੀ ਨਹੀਂ ਵੀ ਕਿੱਥੇ ਚੱਲੇ ਆਪਾਂ, ਵੀਡੀਓ 'ਚ ਦੱਸਿਓ। ਤੇ ਲੋ ਜੀ ਪਹੁੰਚ ਗਏ ਹੁਣ ਆਪਾਂ ਇੱਥੇ। ਤੇ ਹਾਂ ਤੇ ਵਾਹਿਗੁਰੂ ਜੀ ਲੋ ਜੀ ਮੱਥਾ ਟੇਕ ਲਿਆ। ਹੁਣ ਅੱਗੇ ਨਾਲੋਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ, ਪੱਕਾ ਹੀ ਪੱਕਾ ਕਰਿਆ ਪਿਆ। ਉਦੋਂ ਕੱਚੇ ਹੁੰਦੇ ਸੀਗੇ ਜਦੋਂ ਆਉਂਦੇ ਹੁੰਦੇ ਸੀਗੇ, ਹੁਣ ਕਈ ਸਾਲਾਂ ਬਾਅਦ ਹੀ ਆਏ ਆ। ਤੇ
ਲੋਕ ਖੜ ਗਏ ਤਾਂ ਜੀ ਦਸ ਕੁ ਮਿੰਟ ਹੈ। ਇੱਧਰ ਨੂੰ ਦੇਖਿਆ ਔਰ ਰਾਖੇ ਬੈਠੇ ਤੇ ਬੈੜੀਆਂ ਕੁਛ ਬੱਲੇ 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 ਬੱਲੇ।
ਆਹ ਦੇਖ ਲਾ, ਆਹ ਦੇ
ਆ ਹੁਣ ਤਾਂ ਜਾਲ ਲਾਤਾ।
ਆਹ ਦੇਖ ਇੱਧਰੋਂ ਭੱਜੀ ਆਉਂਦੀਆਂ ਨੇ। ਆਹ ਦਰਵਾਜ਼ਾ ਖੁੱਲਿਆ ਵਾ, ਇੱਧਰੋਂ ਮੋੜਦੇ ਨੇ ਇਹਦੇ।
ਹੂੰ
ਇੰਨੀ ਪਰਾਲੀ ਦੇਖ ਖੇਤਾਂ ਦਾ ਹੋਈ ਆ ਨੁਕਸਾਨ ਇਹ ਅਗਲੇ ਦੇ, ਦੱਸ ਕੀ ਕਰੂ ਅਗਲਾ। ਵਧੀਆ ਆਹ ਤੀ ਬਾਬਾ ਸਿੱਧ ਇਹਨਾਂ ਦਾ ਜਿੱਥੇ ਮੱਥਾ ਟੇਕ।
ਆਪਾਂ ਤਾਂ ਇੱਧਰ ਨੂੰ ਆ ਗਏ ਮੈਂ
ਆਹ ਬਾਬੇ ਸਿੱਧ ਨੂੰ ਇੱਧਰ ਨੂੰ ਆ ਗਿਆ, ਉਹ ਦੂਆ ਆ ਗਿਆ, ਇੱਥੋਂ ਐ ਮੁੜਨਾ ਪਊ ਆਪਾਂ ਨੂੰ। ਇੱਥੇ ਵੀ ਪਿੰਡ ਆ ਗਿਆ। ਚੱਲ ਆਏ ਬਾਬਾ ਸਿੱਧ ਜਿੱਥੇ ਇਹਨਾਂ ਦਾ ਮੇਲਾ ਭਰਦਾ, ਮੱਥਾ ਟੇਕਦੇ ਨੇ।
ਬਸ।
ਇਹ ਫਿਰ ਜਿਹੜਾ ਖੇਤੀ ਕਰਦਾ ਬੰਦਾ ਉਹਨੂੰ ਪਤਾ ਹੁੰਦਾ।
ਆ ਦੇਖ, ਆਹ ਦੇੜੀਆਂ ਜਿਹੜੀਆਂ ਇੱਥੇ ਸੁੱਕ ਜਿਹੀ ਨਹੀਂ ਗਈਆਂ ਜ਼ਿਆਦਾ।
ਹੂੰ, ਉਹ ਤਾਂ ਵਧੀਆ ਖੜੀ ਆ।
ਇਹ ਕਣਕ ਜੇ ਜਿਵੇਂ ਜ਼ਮੀਨ ਕਲਰ ਹੁੰਦਾ ਉਹ ਫਿਰ ਦੱਸਦੀਆਂ ਨੇ ਦੇੜੀਆਂ
ਇੱਧਰ ਆਲੂ ਜ਼ਿਆਦੇ ਨੇ, ਤਾਂ ਹੀ ਤਾਂ ਆਹ ਬੀਜ ਦਿੰਦੇ ਨੇ ਹਨਾ ਆਲੂ ਪੱਟ ਕੇ। ਮੱਕੀ ਕਿੰਨੀ ਵਧੀਆ ਲੱਗਦੀ ਆ, ਹਰਿਆਈ ਹਰੇ ਹਰੇ ਕਿੰਨੇ ਸੋਹਣੇ ਖੇਤ ਲੱਗਦੇ ਨੇ। ਆਹ ਆ ਗਈ ਕਣਕ ਵੱਢੀ ਵੀ ਵੜਤੀ। ਆਲੂ ਜ਼ਿਆਦੇ ਬੀਜਦੇ ਨੇ, ਹਰਿਆਈ ਹਰਿਆਈ ਦਿਖਦੀ ਆ ਉਹਦੇ ਦੂਰ। ਆਦੇ ਆ ਵੀ ਆਹ ਗੰਨਾ ਬੀਜਿਆ ਮੈਂ ਕਹਿੰਦੀ ਆ।
ਐਰ ਕਰਕੇ ਨਾ। ਹੂੰ
ਪਰਿੰਡੀ ਨਹੀਂ ਹੈਗੀ, ਕਿੱਡੀ ਕਿੱਡੀ ਹੋ ਗਈ, ਸੂਰਜਮੁਖੀ ਆ।
ਸੂਰਜਮੁਖੀ ਆ,
ਅਸੀਂ ਤਾਂ ਨਹੀਂ ਜਾਂਦੇ ਹੁਣ, ਦੂਜਾ ਉਹ ਆਉਂਦਾ, ਉਹਦਾ ਲੱਦੀ ਖੜੇ ਨੇ ਸਮਾਨ।
ਉਹ ਆ ਰਿਹਾ।
ਮੂਹਰੇ ਤੋਂ ਵਿਚਾਲੇ ਖੜਾ ਲਾ। ਅੱਛਾ ਲਾਈਟਾਂ ਮਾਰਦੇ ਲਾਈਟਾਂ, ਹੱਸਦਾ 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 ਹੱਸਦਾ। ਹਾਂ, ਇਹਨਾਂ ਦੇ ਲਵੇ ਜਗ੍ਹਾ ਛੱਡੀ ਵੀ ਹੋਊ ਹਨਾ।
ਪਹਿਲਾਂ ਇਹਨੂੰ ਲਿਖਾ ਦੀ ਬਾਹਰ ਹੀ ਖੜਾ ਦੀ ਉਹਦੀ।
ਨਾ, ਅੰਦਰ ਵਗ ਚੱਲ।
ਹਾਂ।
ਅੰਦਰ ਵੜ ਜਾ।
ਤੂੜੀ ਤਾੜੀ ਨਾਲ ਲੈ ਕੇ ਆਵਾਂ।
ਨਹੀਂ, ਖਬਰ ਕਿਸੇ ਦੀ ਕਰਦੇ ਨੇ ਅੰਦਰ ਹੀ।
ਆਹੀ ਇਹਨਾਂ ਦਾ ਬਾਹਰ।
ਹਾਂ ਹਾਂ, ਬੂਹਾ ਤਾਂ ਖੋਲ ਦੇ ਵੀ ਮੱ ਆ ਦੇ ਲਾ ਲਾ, ਉਹ ਚਿੱਟੀ ਚਿੱਟੀ ਆ, ਇਹਨਾਂ ਦਾ ਕੀ ਫਰਕ ਆ?
ਉਨੱਤੀ ਕਣਕ ਹੁੰਦੀ ਸੀ। ਹਾਂ, ਇਹ ਵੀ ਹੋਰ
ਵੀ ਲਾ ਲਾ ਦੇ ਇੱਧਰ ਵੀ। ਆਹ ਖੇਤ ਰੁੱਧਿਆ ਵਿਚਾਰੇ ਨੇ ਹਨਾ।
ਇੱਧਰ ਨੂੰ ਮੈਂ ਕਿਹਾ ਚੱਲ ਆਪਾਂ ਨੂੰ ਨੇੜੇ ਆ, ਮੈਂ ਤਾਂ ਵੀ ਇੱਧਰ ਨੂੰ ਆਪਾਂ ਨੂੰ ਠੀਕ ਪਊਗਾ, ਉੱਧਰ ਨੂੰ ਘੁੰਮ ਕੇ ਆਉਣਾ ਪਊ।
ਇੱਥੇ ਤਾਂ ਮੀਂਹ ਵੀ ਕਾਫੀ ਪੈ ਗਿਆ ਏ ਜੀ।
ਆ ਗਿਆ ਕੱਲ ਡਰਾਈਵਰਾਂ ਨੂੰ ਜੇ ਇੰਨਾ ਪਤਾ ਹੋਵੇ।
ਹੜ੍ਹ ਆਇਆ ਪਿਆ ਉਰੇ ਤਾਂ। ਇੱਧਰ ਤਾਂ ਪੂਰੀ ਹਨੇਰੀ ਚੱਲੀ ਆ, ਦਰਖਤ ਟੁੱਟੇ ਪਏ ਆ ਦੇ।
ਤਾਂ ਹੀ ਤਾਂ ਸਿਆਣੇ ਤਾਂ ਹੀ ਤਾਂ ਕਹਿੰਦੇ ਨੇ ਦਰਖਤ ਲੱਗ
ਤੇ ਇੱਧਰ ਹਨੇਰੀ ਨਾਲ ਕਿੰਨੇ ਦਰਖਤ ਟੁੱਟੇ ਪਏ ਨੇ, ਇਹ ਦੇਖੋ ਸੜਕ ਰੁਕੀ ਪਈ ਆ, ਬੰਦ ਹੋਈ ਪਈ ਆ। ਵਧੀਆ ਰਹੇ ਨਹੀਂ ਤੁਰੇ, ਉਦੋਂ ਸਾਢੇ ਤਿੰਨ ਵਜੇ ਤੁਰਦੇ ਸੀਗੇ, ਉਦੋਂ ਹਨੇਰੀ ਬਹੁਤ ਜ਼ਿਆਦਾ ਆ ਗਈ। ਅਤੇ ਦੇਖੋ ਦਰਖਤ ਤੇ ਦਰਖਤ, ਕਿੰਨਾ ਨੁਕਸਾਨ ਹੋਇਆ ਪਿਆ। ਗੱਡੀਆਂ ਇੱਧਰ ਦੀ ਆਉਂਦੀਆਂ ਨੇ, ਸਿੱਧਾ ਰਸਤਾ ਤਾਂ ਬੰਦ ਹੋਇਆ ਪਿਆ, ਸੜਕ ਕਿੱਕਰਾਂ ਹੀ ਕਿੱਕਰਾਂ ਡਿੱਗੀਆਂ ਪਈਆਂ ਨੇ। ਇੱਧਰ ਕਰੇਨਾਂ ਨਾਲ ਚੱਕਦੇ ਨੇ, ਇੱਧਰ ਵੀ ਰਸਤਾ ਬੰਦ ਹੋਇਆ ਪਿਆ। ਅਤੇ ਆਪਾਂ ਵੀ ਹੁਣ ਇੱਧਰ ਦੀ ਲੰਘਦੇ ਹਾਂ ਕੱਚੇ ਦੇ ਵਿੱਚ ਦੀ, ਸੜਕ ਬੰਦ ਹੋਈ ਪਈ ਆ, ਬਹੁਤ ਨੁਕਸਾਨ ਹੋਇਆ ਪਿਆ। ਦਰਖਤ ਤਾਂ ਹੀ ਕਹਿੰਦੇ ਹੁੰਦੇ ਨੇ ਵੀ ਹਨੇਰੀ 'ਚ ਨਾ ਜਾਵੇ, ਬਚ ਗਏ ਅਸੀਂ ਵੀ ਜੇ ਨਾ ਜੇ ਤੁਰ ਪਾਂਦੇ ਸਾਢੇ ਤਿੰਨ ਵਜੇ ਅਤੇ ਵਧੀਆ ਲੇਟ ਹੀ ਤੁਰੇ ਹਾਂ, ਉਦੋਂ ਹਨੇਰੀ ਬਹੁਤ ਆਈ ਆ। ਦਰਖਤ ਕਿਵੇਂ ਡਿੱਗੇ ਪਏ ਨੇ ਇਹਦੇ, ਬਹੁਤ ਨੁਕਸਾਨ ਹੋਇਆ ਪਿਆ ਦਰਖਤਾਂ ਦੇ। ਐਂ ਕਿੱਕਰਾਂ ਇੱਧਰ ਖੇਤਾਂ ਦੇ ਵਿੱਚ ਦੀ ਚੱਲ ਰਿਹਾ ਕੰਮ, ਗੱਡੀਆਂ, ਮੋਟਰਸਾਈਕਲ, ਸਕੂਟਰੀਆਂ 'ਤੇ ਬਹੁਤ ਨੁਕਸਾਨ ਹੋਇਆ ਪਿਆ। ਸੜਕ 'ਤੇ ਕਿੰਨਾ ਨੁਕਸਾਨ ਹੋਇਆ ਪਿਆ।
ਬੱਸ ਬਣ ਗਈ।
ਆਦੇ ਹਨੇਰੀ ਚ ਕਹਿੰਦੇ ਹੁੰਦੇ ਨੇ ਤੁਰੇ ਨਾ। ਆਦੇ ਕਿਵੇਂ ਗਿਰ ਗਈ ਕਿੱਕਰ, ਬਹੁਤ ਜ਼ਿਆਦਾ ਕਿੱਕਰਾਂ ਡਿੱਗੀਆਂ ਪਈਆਂ ਨੇ। ਲਓ ਜੀ, ਇਹ ਦੂਜੀ ਵੀ ਚੱਲ ਪਿਆ। ਮੈਂ ਕਹਿ ਰਹੀ ਸੀ ਆਪਾਂ ਸੜਕ ਸਾਫ਼ ਆ, ਪਿੱਛੇ ਹਨੇਰੀ ਉੱਥੇ ਨੂੰ ਲੰਘ ਗਈ, ਉਹ ਬੀੜ ਕੋਲ ਨੂੰ ਉੱਥੇ ਨੂੰ ਜਾਂ ਗਿਰ ਗਏ ਦਰਖਤ। ਉਰੇ ਤਾਂ ਸਾਫ਼ ਪਈ ਹੈ ਸੜਕ, ਕੋਈ ਪੱਤਾ ਨਹੀਂ।
ਬੋਦੀਆਂ ਨੇ ਨਾ।
ਕਿੱਕਰਾਂ ਵੀ ਬਹੁਤੀਆਂ ਨੇ ਇੱਧਰ, ਹੈ ਵੀ ਨਹੀਂ ਪੱਤਾ ਵੀ ਨਹੀਂ ਕੋਈ ਹਿੱਲਿਆ ਵਾ।
ਆਹੋ, ਆ ਗਿਆ।
ਇੱਧਰ ਤਾਂ ਪੱਤਾ ਵੀ ਨਹੀਂ ਕੋਈ ਡਿੱਗਿਆ ਵਾ। ਉੱਥੇ ਕੁ ਨੂੰ ਲੰਘ ਗਿਆ ਏ ਟੇਢਾ ਜਿਹਾ ਉਹ ਹੋ ਗਿਆ, ਪੱਤੇ ਹੀ ਪੱਤੇ ਪਏ ਨੇ ਉੱਧਰ ਤਾਂ ਸੜਕ ਤੇ।
ਇਹ ਪਤਾ ਨਹੀਂ ਉਧਰ ਆਪਣੇ ਹੋਣ ਹੀ।
ਉੱਧਰ ਬਹੁਤ ਜ਼ਿਆਦਾ ਮੀਂਹ ਹਨੇਰੀ, ਬਹੁਤ ਨੁਕਸਾਨ ਹੋਇਆ ਪਿਆ। ਇੱਥੇ ਘੱਟ ਹੈ, ਇੱਥੇ ਬਿਲਕੁਲ ਹੀ ਨਹੀਂ ਮੀਂਹ ਹੈਗਾ, ਮਾੜਾ ਮਾੜਾ ਪਿਆ ਵਾ। ਇੱਥੇ ਤਾਂ ਪੱਤੇ ਹੈ ਹੀ ਉਹ ਨਹੀਂ। ਮੈਂ ਕਹਿ ਰਹੀ ਸੀਗੀ ਮੈਂ ਇੱਥੇ ਬਿਲਕੁਲ ਹੀ ਨਹੀਂ। ਇੱਧਰ ਰੀਪਰ ਚੱਲਦੇ ਨੇ, ਇੱਧਰ ਕੰਪੈਨ ਚੱਲਦੀ ਆ, ਇੱਧਰ ਘੱਟ ਆ। ਉਰੇ ਵਿਚਾਲੇ ਜਿਹੇ ਆ ਗਿਆ, ਉਰੇ ਘੱਟ ਹੋਇਆ ਹੋਣਾ ਨੁਕਸਾਨ, ਇੱਥੇ ਮੀਂਹ ਮੂੰਹ ਘੱਟ ਹੋਣਾ ਇੱਧਰ।
ਅੱਗੇ ਹੋਊ ਜੇ ਹੋਇਆ। ਬੇਟਾ ਕਹਿ ਰਿਹਾ ਸੀਗਾ ਆਪਣੇ ਤਾਂ ਮੀਂਹ ਪੈ ਰਿਹਾ, ਹੌਲੀ ਹੌਲੀ ਆ ਜਾਓ। ਅਤੇ ਲੋ ਜੀ, ਇੱਥੇ ਤਾਂ ਆਪਣੇ ਮੀਂਹ ਪੈ ਗਿਆ ਕਾਫੀ, ਭਿੱਜ ਗਈ ਹਲਦੀ। ਚਲੋ ਉੱਦਣ ਮੈਂ ਸਮਾਰਤੀ ਸੀਗੀ, ਵਧੀਆ ਰੇਤਾ ਕੱਢਤਾ ਕੁਛ ਕੁਛ ਐਵੇਂ ਧੋਤੀ ਜਾਊਗੀ। ਫਿਰ ਇੱਕ ਦਿਨ ਦੇਖਾਂਗੇ, ਉਦੋਂ ਆਹ ਕਰ ਲਾਂਗੇ, ਵਾੜ ਲਾਂਗੇ। ਦੇਖੋ ਜੀ, ਇੰਨੀ ਗੱਡੀ ਬਾਹਰ ਖੜ੍ਹਾਤੀ, ਲੇਟ ਹੋ ਗਏ ਸੀਗੇ, ਫੇਰ ਲਾਉਣਗੇ। ਮੀਂਹ ਵੀ ਕਾਫੀ ਪੈ ਗਿਆ, ਪਾਣੀ ਖੜਾ ਖੜ੍ਹ ਗਿਆ ਕਾਫੀ ਇਹਦੇ ਹਲਦੀ ਦੇ ਵਿੱਚ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।